ਖੇਮਕਰਨ ਦੇ ਪਿੰਡ ਮਾੜੀ ਮੇਗਾ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਆਟੋ ਚਾਲਕ ਦਾ ਗਰੀਬ ਪਰਿਵਾਰ ਹਨੇਰੇ ਦੇ ਵਿੱਚ ਰਾਤਾਂ ਕੱਟਣ ਨੂੰ ਮਜਬੂਰ ਹੋ ਰਿਹਾ ਹੈ। ਦੱਸਦੀ ਕਿ ਗਰੀਬ ਪਰਿਵਾਰ ਨੇ ਬਿਜਲੀ ਅਧਿਕਾਰੀ ਦੇ ਉੱਪਰ ਰੰਜਿਸ਼ ਦੇ ਤਹਿਤ ਮੀਟਰ ਕੱਟਣ ਦੇ ਦੋਸ਼ ਲਗਾਏ ਨੇ। ਇਸ ਸਮੇਂ ਜਾਣਕਾਰੀ ਦਿੰਦੇ ਆਟੋ ਚਾਲਕ ਗੁਲਜ਼ਾਰ ਮਸੀਹ ਅਤੇ ਉਸ ਦੀ ਨੂੰਹ ਸੀਤਾ ਨੇ ਕਿਹਾ ਹੈ ਕਿ ਉਹਨਾਂ ਦੇ ਘਰ ਤਾਂ ਸਿਰਫ ਦੋ ਹੀ ਬਲਬ ਤੇ ਦੋ ਪੱਖੇ ਅਤੇ ਇੱਕ ਫਰਿੱਜ ਹੈ, ਜਿਸ ਦੇ ਨਾਲ ਉਹਨਾਂ ਨੂੰ ਬਿੱਲ ਆ ਹੀ ਨਹੀਂ ਸਕਦਾ। ਉਹਨਾਂ ਨੇ ਕਿਹਾ ਕਿ ਮੀਟਰ ਕੱਟਣ ਦੇ ਕਾਰਨ ਹੁਣ ਉਹ ਛੋਟੇ-ਛੋਟੇ ਬੱਚਿਆਂ ਦੇ ਨਾਲ ਹਨੇਰੇ ਦੇ ਵਿੱਚ ਰਾਤਾਂ ਕੱਟਣ ਨੂੰ ਮਜਬੂਰ ਹੋਏ ਨੇ ਅਤੇ ਪੀਣ ਦੇ ਲਈ ਪਾਣੀ ਵੀ ਉਹਨਾਂ ਨੂੰ ਨੇੜਲੇ ਘਰਾਂ ਤੋਂ ਲੈ ਕੇ ਆਉਣਾ ਪੈਂਦਾ ਹੈ। ਇਸ ਦੇ ਨਾਲ ਹੀ ਗੁਲਜ਼ਾਰ ਮਸੀਹ ਨੇ ਬਿਜਲੀ ਅਧਿਕਾਰੀ ਦੇ ਉੱਪਰ ਦੋਸ਼ ਲਾਏ ਨੇ ਤੇ ਦੋਸ਼ ਲਾਉਂਦਿਆਂ ਕਿਹਾ ਹੈ ਕਿ ਉਹਨਾਂ ਦਾ ਮੀਟਰ ਘਰ ਤੋਂ ਬਹੁਤ ਦੂਰ ਹੈ ਤੇ ਬਿਜਲੀ ਅਧਿਕਾਰੀ ਉਹਨਾਂ ਦੇ ਨਾਲ ਰੰਜਿਸ਼ ਰੱਖਦਾ ਹੋਇਆ ਗਲਤ ਬਿੱਲ ਕਢਵਾ ਕੇ ਉਹਨਾਂ ਦਾ ਮੀਟਰ ਪੁੱਟ ਕੇ ਲੈ ਗਿਆ ਅਤੇ ਨੇੜਲੇ ਲੋਕਾਂ ਨੂੰ ਵੀ ਇਹ ਗੱਲ ਕਹਿ ਗਿਆ ਹੈ ਕਿ ਜਿਸ ਨੇ ਇਹਨਾਂ ਨੂੰ ਬਲਬ ਜਗਾਉਣ ਦੇ ਲਈ ਵੀ ਬਿਜਲੀ ਦਿੱਤੀ, ਮੈਂ ਉਹਨਾਂ ਦਾ ਮੀਟਰ ਵੀ ਪੁੱਟ ਦਵਾਂਗਾ। ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ ਸਰਕਾਰ ਨੂੰ ਗੁਹਾਰ ਲਗਾਈ ਹੈ ਤੇ ਗੁਹਾਰ ਲਗਾਉਂਦੇ ਹੋਏ ਕਿਹਾ ਕਿ ਉਹ ਆਟੋ ਚਲਾਉਣ ਦਾ ਕੰਮ ਕਰਦੇ ਨੇ ਤੇ ਉਹ ਬਹੁਤ ਗਰੀਬ ਨੇ ਤੇ ਇਸ ਲਈ ਬਿਜਲੀ ਦਾ ਮੀਟਰ ਲਗਾਇਆ ਜਾਵੇ। ਤਾਂ ਇਸ ਸੰਬੰਧੀ ਬਿਜਲੀ ਅਧਿਕਾਰੀ ਨੇ ਕਿਹਾ ਕਿ ਪਿਛਲੇ ਤਕਰੀਬਨ 10 ਸਾਲਾਂ ਤੋਂ ਇਹਨਾਂ ਦਾ ਬਿੱਲ ਜਿਹੜਾ ਹੈ ਉਹ ਜੁੜਿਆ ਹੋਇਆ ਸੀ, ਜੋ ਇਹਨਾਂ ਦੇ ਵੱਲੋਂ ਨਹੀਂ ਤਾਰਿਆ ਗਿਆ, ਤਾਂ ਇਸ ਲਈ ਇਹਨਾਂ ਦਾ ਮੀਟਰ ਜਿਹੜਾ ਹੈ ਉਹ ਕੱਟ ਦਿੱਤਾ ਗਿਆ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਜੇ ਚੰਨੀ ਸਰਕਾਰ ਸਮੇਂ ਤਾਂ ਸਾਰਿਆਂ ਦੇ ਬਿੱਲ ਮਾਫ ਕੀਤੇ ਗਏ ਸਨ, ਤਾਂ ਫਿਰ ਇਸ ਗਰੀਬ ਪਰਿਵਾਰ ਨੂੰ ਮਾਫੀ ਕਿਉਂ ਨਹੀਂ ਮਿਲੀ ਤੇ ਇਹਨਾਂ ਦੀ ਮਾਫੀ ਜਿਹੜੀ ਹੈ ਕਿੱਥੇ ਚਲੀ ਗਈ?
ਕੀ ਨਾਂ ਹੈ ਤੁਹਾਡਾ?
ਸੀਤਾ ਵੀਰ ਜੀ।
ਪਿੰਡ ਕਿਹੜਾ ਜੀ?
ਮਾੜੀ ਮੇਗਾ।
ਕੀ ਗੱਲ ਹੋਈ ਹੈ ਜਿਹੜੀ ਬਿਜਲੀ ਨਹੀਂ ਆਉਂਦੀ ਤੁਹਾਡੇ?
ਬਿਜਲੀ ਉਹ ਤਾਰ ਕੱਟ ਕੇ ਲੈ ਗਿਆ ਸਾਡੀ ਤੇ ਕਹਿੰਦਾ ਕਿ ਬਿੱਲ ਬੜਾ ਤੁਹਾਡਾ। ਤੇ ਹੁਣ ਮੇਰੇ ਛੋਟੇ ਛੋਟੇ ਬੱਚੇ ਆ ਤੇ ਮੱਛਰ ਦੇ ਵਿੱਚ ਰਾਤ ਨੂੰ ਸੌਂਦੇ ਨਹੀਂਗੇ ਤੇ ਸਾਰੀ ਰਾਤ ਪੱਖੀ ਝੱਲਣੀ ਪੈਂਦੀ ਹੈ।
ਕਿੰਨੇ ਬੱਚੇ ਤੁਹਾਡੇ?
ਚਾਰ ਬੱਚੇ ਆ।
ਕਿੰਨੀ ਕਿੰਨੀ ਉਮਰ ਦੇ ਆ?
ਇੱਕ ਗੁੜੀਆ 9 ਸਾਲ ਦੀ, ਇੱਕ 6 ਸਾਲ ਦੀ ਹੈ ਤੇ ਬੇਟਾ 1.5 ਸਾਲ ਦਾ ਇੱਕ, ਤੇ ਇੱਕ 4 ਸਾਲਾਂ ਦੀ ਗੁੜੀਆ।
ਹੁਣ ਘਰ 'ਚ ਬਲਬ ਵੀ ਨਹੀਂ ਜਗ ਰਿਹਾ?
ਨਹੀਂ, ਬਲਬ ਵੀ ਨਹੀਂ ਜਗਣ ਦਿਆ।
ਫਿਰ ਕਿੱਦਾਂ ਕੰਮ ਕਰਦੇ ਜੀ?
ਕੰਮ ਇਦਾਂ ਹੀ ਮੋਮਬੱਤੀ ਦੇ ਨਾਲ ਕਰ ਲਈਦਾ ਟਾਈਮ ਪਾਸ।
ਕੀ ਪਰੇਸ਼ਾਨੀ ਆਉਂਦੀ ਕੋਈ?
ਹਾਂਜੀ, ਪਰੇਸ਼ਾਨੀ ਆਉਂਦੀ, ਪਾਣੀ ਵੀ ਨਹੀਂ ਸਾਡੇ ਤੇ ਹੈਗਾ ਤੇ ਆਂਢ ਗੁਆਂਢ ਵੀ ਕਹਿ ਦਿੰਦਾ ਕਿ ਜੇ ਕਿਸੇ ਨੇ ਤਾਰ ਲਾਈ ਤੇ ਮੈਂ ਤੁਹਾਡਾ ਵੀ ਮੀਟਰ ਪੁੱਟ ਕੇ ਰੱਖ ਦੇਣਾ। ਹਾਂਜੀ, ਬੜਾ ਪਰੇਸ਼ਾਨ ਕੀਤਾ ਸਾਨੂੰ ਤੇ ਤਾਰ ਦੇ ਟੋਟੇ ਕਰ ਕਰਕੇ ਸੁੱਟ ਜਾਂਦਾ ਗਲੀ ਦੇ ਵਿੱਚ।
ਤੇ ਕਿੰਨੇ ਕੁ ਦਿਨਾਂ ਤੋਂ ਬੱਤੀ ਬੰਦ ਤੁਹਾਡੀ?
ਅੱਜ ਹੋ ਗਏ ਆ 20 ਕੁ ਦਿਨ ਹੋ ਗਏ ਆ।
ਕੀ ਮੰਗ ਕਰਦੇ ਜੀ ਹੁਣ?
ਹੁਣ ਸਾਡੀ ਬੱਤੀ ਜਗਣੀ ਚਾਹੀਦੀ ਆ ਤੇ ਮੀਟਰ ਲਾ ਜਾਣ।
ਕੀ ਨਾਂ ਹੈ ਆਂਟੀ ਜੀ?
ਸਰਬਜੀਤ।
ਪਿੰਡ ਕਿਹੜਾ ਜੀ?
ਮਾੜੀ ਮੇਗਾ।
ਕੀ ਕਹਿਣਾ ਚਾਹੁੰਦੇ ਜਿਹੜੀ ਬੱਤੀ ਨਹੀਂ ਆ ਰਹੀ ਤੁਹਾਡੇ?
ਬੱਤੀ ਅਸੀਂ ਇਹ ਆਨੇ ਵੀ ਸਾਡਾ ਮਤਲਬ ਵੀ ਸਾਨੂੰ ਬੱਤੀ ਜਗਣੀ ਚਾਹੀਦੀ ਸਾਡੀ। ਅਸੀਂ ਹੁਣ ਇਸ ਵਾਸਤੇ ਹੀ ਹਨੇਰੇ ਬੈਠੇ ਆ, ਕੋਈ ਸਾਡੀ ਬੱਤੀ ਨਹੀਂ ਆ, ਕੋਈ ਕੁਛ ਨਹੀਂ ਆ, ਬੱਚੇ ਸਾਡੇ ਨਿੱਕੇ ਨਿੱਕੇ ਆ।
ਫਿਰ ਕਿੱਦਾਂ ਗੁਜ਼ਾਰਾ ਹੁੰਦਾ?
ਗੁਜ਼ਾਰਾ ਕੋਈ ਵੀ ਨਹੀਂ, ਇਸ ਤਰ੍ਹਾਂ ਹੀ ਆ, ਮੰਗ ਤਾਂ ਕੇ ਪਾਣੀ ਲੈ ਆਈਦਾ ਆਂਢ ਗੁਆਂਢ ਤੋਂ, ਲੋਕਾਂ ਦੀਆਂ ਟੈਂਕੀਆਂ, ਸਾਡੀ ਤੇ ਟੈਂਕੀ ਵੀ ਨਹੀਂ ਹੈਗੀ ਭਾਜੀ। ਜਿਹੜਾ ਅਸੀਂ ਪਾਣੀ ਕਿਸੇ ਤੋਂ ਪੀ ਲੈਣਾ, ਘਰੋਂ ਪੀ ਲੈਣਾ ਹੈਂ, ਕਿਸੇ ਤੋਂ ਬਾਲਟੀ ਭਰ ਲਿਆਈਦੀ ਆ, ਕਿਸੇ ਤੋਂ ਡੱਬਾ ਭਰ ਲਿਆਈਦਾ।
ਹੁਣ ਕੀ ਮੰਗ ਕਰਦੇ ਜੀ?
ਹੁਣ ਇਹੋ ਮੰਗ ਕਰਦੇ ਅਸੀਂ ਕਿ ਸਾਡੀ ਬੱਤੀ ਤੁਹਾਡੀ ਮਿਹਰਬਾਨੀ ਦੇ ਨਾਲ ਇਹ ਬੱਤੀ ਸਾਡੀ ਜਗਣੀ ਚਾਹੀਦੀ ਹੈ। ਮੱਛਰ ਬਹੁਤ ਲੜਦਾ ਵਿਚਾਰੇ, ਨਿਆਣੀਆਂ ਵਿਚਾਰੀਆਂ ਸਾਰੀ ਰਾਤ ਪੱਖੀਆਂ ਝੱਲਦੀਆਂ ਰਹਿੰਦੀਆਂ।
ਕਿੱਡੇ ਕਿੱਡੇ ਬੱਚੇ?
ਬੱਚੇ ਛੋਟੇ ਆ ਜੀ। ਇੱਕ 7 ਸਾਲਾਂ ਦੀ ਕੁੜੀ, ਇੱਕ ਮੁੰਡਾ 1.5 ਸਾਲ ਦਾ ਸਾਰਾ। ਹਾਂਜੀ, ਬਸ ਇਹੋ ਸਾਡੀ ਮਿਹਰਬਾਨੀ, ਬੱਤੀ ਜਗਣੀ ਚਾਹੀਦੀ ਹੈ।
ਹਾਂਜੀ।
ਇਹ ਨਾ ਸਾਡੇ 2 ਕਿੱਲੋ ਇੱਧਰ ਮੀਟਰ ਆ, 3 ਕਿੱਲੇ ਕਿਤੇ, 2 ਕਿੱਲੇ ਮੀਟਰ ਆ ਸਾਡਾ। ਹੁਣ ਸਾਡੀ ਤਾਰ ਦੇ ਵਿੱਚ ਬਹੁਤ ਜ਼ਿਆਦਾ ਫਾਲਟ ਆ। ਤਾਰ 'ਚ ਬੜੇ ਜੋੜ ਆ, ਕਿਹਦਾ ਪਿੱਛੋਂ ਕੋਈ ਕੁੰਡੀ ਨਹੀਂ ਲਾ ਲੈਂਦਾ। ਹਾਂ, ਸਾਨੂੰ ਇਹ ਆਖ ਦਿੰਦਾ ਇੰਨਾ ਤੁਹਾਡਾ ਬਿੱਲ ਆ ਗਿਆ। ਅਸੀਂ ਕੀ ਚਲਾਉਣੇ ਸੀ ਤੇ ਸਾਡਾ ਤਾਂ ਕੋਈ ਨਾ ਪੱਖਾ, ਪੱਖੇ ਵੀ ਸਾਡੇ ਦੋ ਸੜੇ ਆ। ਹਾਂਜੀ, ਤੇ ਬਲਬ ਅਸੀਂ ਦੂਜੇ ਲਿਆ ਕੇ ਲਾਏ ਆ। ਜਿਹੜੇ 100 ਵਾਲਾ ਜਿਹੜਾ ਬਲਬ ਹੁੰਦਾ ਉਹ ਲਿਆ ਕੇ ਲਾਇਆ।
ਕਿੰਨੇ ਕਮਰੇ ਤੁਹਾਡੇ?
ਸਾਡੇ ਦੋ ਕਮਰੇ।
ਤੇ ਏਸੀ ਵਗੈਰਾ ਤਾਂ ਨਹੀਂ ਹੈਗਾ ਕੋਈ?
ਨਹੀਂ ਜੀ, ਕੋਈ ਐਸੀ ਕੋਈ ਨਹੀਂ। ਅਸੀਂ ਇਹੋ ਜਿਹਾ ਕੰਮ ਸਾਡੇ ਘਰ 'ਚ ਇਹੋ ਜਿਹਾ ਹੈ ਨਹੀਂ ਕੋਈ ਚੀਜ਼। ਬਲਬ ਹੀ ਜਗਦੇ ਆ ਤੇ ਪੱਖਾ ਹੀ ਇੱਕੋ ਹੀ ਆ, ਉਹ ਛੁਰੀਆਂ ਵਾਲਾ ਜਿਹੜਾ ਤੁਸੀਂ ਵੇਖਿਆ ਜੋ, ਉਹ ਵੀ 6 ਮਹੀਨੇ ਹੋ ਗਏ ਬੰਦ ਹੋਏ ਨੂੰ। 6 ਮਹੀਨੇ ਫਰਿੱਜ ਹੋਈ ਨੂੰ ਬੰਦ ਹੋ ਗਏ ਆ, ਪੱਖੇ ਵੀ ਸਭ ਕੁਝ ਬੰਦ ਅਸੀਂ ਕੀਤਾ ਹੈ। ਪਤਾ ਨਹੀਂ ਕਿਉਂ ਸਾਨੂੰ ਇੰਨਾ ਬਿੱਲ ਇਹ ਲਈ ਆਉਂਦਾ, ਬਹੁਤ ਜ਼ਿਆਦਾ ਸਾਨੂੰ ਬਿੱਲ ਲਈ ਆਉਂਦਾ। ਤੇ ਮੀਟਰ ਸਾਡਾ ਬਹੁਤ ਜ਼ਿਆਦਾ ਦੂਰ ਆ ਮੀਟਰ ਸਾਡਾ। ਹੁਣ ਸਾਨੂੰ ਨਹੀਂ ਇਹ ਗੱਲ ਦਾ ਪਤਾ ਵੀ ਸਾਡੀ ਰਾਹ 'ਚੋਂ ਕੁੰਡੀ ਲੱਗਦੀ ਆ, ਕੀ ਚਾਂਸ ਬਣਦਾ। ਸਾਡਾ ਜਿਹੜਾ ਮੀਟਰ ਉਹ ਸਾਨੂੰ ਮਤਲਬ ਨੇੜੇ ਕੀਤਾ ਜਾਵੇ।
ਵੀਰ ਜੀ?
ਲਵਜੀਤ।
ਪਿੰਡ ਕਿਹੜਾ ਜੀ?
ਮਾੜੀ ਮੇਗਾ।
ਕੀ ਗੱਲ ਹੋਈ ਜਿਹੜੀ ਮੀਟਰ ਦੀ ਕਹਿ ਰਹੇ ਜੀ?
ਵੀਰ ਜੀ, ਮੀਟਰ ਦੀ ਨਾ ਸਾਨੂੰ ਇਹ ਪਰੇਸ਼ਾਨੀ ਦਿੱਕਤ ਆ ਰਹੀ ਆ ਕਿ ਸਾਡੇ ਮੀਟਰ ਦੀ ਰੀਡਿੰਗ ਇਹ ਗਲਤ ਤਾਰ ਦਿੱਤੀ ਗਈ ਆ। ਪਹਿਲਾਂ ਸਾਨੂੰ 2000 ਰੁਪਿਆ ਬਿੱਲ ਸੀਗਾ, ਉਹ ਰੀਡਿੰਗ ਗਲਤ ਹੋਣ ਕਰਕੇ ਹੁਣ ਇਹਨਾਂ ਨੇ 57,000 ਕੁਛ ਰੁਪਏ ਕਰਤੇ। ਹੁਣ ਅੱਜ ਦਾ ਜਿਹੜਾ ਹੁਣ ਬਿੱਲ ਆਇਆ ਨਾ, ਇਹ 3 ਮਹੀਨੇ ਪਹਿਲੋਂ ਦੀ ਗੱਲ ਆ, ਹੁਣ ਵਾਲੇ ਬਿੱਲ ਵਿੱਚ ਇਹਨਾਂ ਨੇ 60,000 ਸਾਨੂੰ ਕਰਤਾ ਜੀ। ਹਾਂਜੀ।
ਤੇ ਕਦੋਂ ਕੁ ਦੀ ਜਿਹੜੀ ਰੀਡਿੰਗ ਆ ਉਹ ਗਲਤ ਪਈ ਆ?
ਰੀਡਿੰਗ ਨੂੰ 6-7 ਮਹੀਨੇ ਹੋ ਗਏ ਜਿਹੜਾ ਰੀਡਿੰਗ ਗਲਤ ਕੀਤੀ ਇਹਨਾਂ।
ਤੇ ਤੁਸੀਂ ਕਦੀ ਸੰਪਰਕ ਨਹੀਂ ਕੀਤਾ ਉਹਨਾਂ ਨਾਲ?
ਕੀਤਾ ਹੋਇਆ ਵਾ, ਆਪਾਂ ਨਾ ਇਹਨਾਂ ਨੂੰ ਫਾਈਲ ਦੇ ਕੇ ਆਏ ਹਾਂ। ਤੇ ਉਦੋਂ ਉਸ ਟਾਈਮ ਤੇ ਇਹਨਾਂ ਦਾ ਕੋਈ ਮੁਲਾਜ਼ਮ ਨਹੀਂ ਹੈਗੇ, ਕਹਿੰਦੇ ਕਿ ਦਸਤਕ ਹੋਣੇ ਆ, ਦਸਤਕ ਦੇ ਨਾਲ ਕਹਿੰਦੇ ਕਿ ਤੁਹਾਡਾ ਬਿੱਲ ਮਾਫ ਹੋਊਗਾ। ਤੋ ਆਪਾਂ ਬਾਅਦ ਚ ਉਹਨਾਂ ਨੂੰ ਫਾਈਲ ਪੁੱਛਣ ਗਏ ਤੇ ਉਹਨਾਂ ਨੇ ਗੁੰਮ ਕਰ ਦਿੱਤੀ ਫਾਈਲ ਸਾਡੀ।
ਕਿਹਨੂੰ ਦਿੱਤੀ, ਕਿਹੜੇ ਅਧਿਕਾਰੀ ਨੂੰ ਦਿੱਤੀ?
ਅਧਿਕਾਰੀ ਉੱਥੇ ਕੋਈ ਇਹਨਾਂ ਦਾ ਸਰਕਾਰੀ ਆਪਦਾ ਕੋਈ ਮੁਲਾਜ਼ਮ ਬੈਠੇ ਹੋਏ ਸੀਗੇ।
ਰੀਡਿੰਗ ਜਿਹਨੇ ਗਲਤ ਪਾਈ ਉਹਦੇ ਨਾਲ ਨਹੀਂ ਸੰਪਰਕ ਕੀਤਾ ਤੁਸੀਂ?
ਉਹਦੇ ਨਾਲ ਸੰਪਰਕ ਕੀਤਾ ਵਾ ਤੇ ਉਹ ਸਾਨੂੰ ਅੱਜ ਵੀ ਕਹਿੰਦਾ ਕਿ ਤੁਹਾਡੀ ਮਾਫ ਕਰਵਾ ਦੂੰਗਾ, ਕਿ ਇਹ 'ਚ ਮੇਰੀ ਗਲਤੀ ਆ, ਮੇਰੇ ਤੋਂ ਰੀਡਿੰਗ ਗਲਤ ਹੋ ਗਈ ਆ।
ਕੀ ਮੰਗ ਕਰਦੇ ਜੀ ਹੁਣ ਤੁਸੀਂ?
ਮੰਗ ਇਹੀ ਕਰਦੇ ਆ ਜੀ, ਸਾਡਾ ਬਿੱਲ ਮਾਫ ਕੀਤਾ ਜਾਵੇ, ਸਾਡੀ ਤਾਰ ਕੱਟ ਕੇ ਲੈ ਗਏ, ਮੀਟਰ ਪੁੱਟਿਆ ਹੋਇਆ ਸਾਡਾ, ਸਾਨੂੰ ਉਹ ਵੀ ਚੀਜ਼ ਵਾਪਸ ਕੀਤੀ ਜਾਵੇ। ਹਾਂਜੀ।
ਹੁਣ ਫਿਰ ਘਰੇ ਕਿੱਦਾਂ ਚੱਲ ਰਿਹਾ ਗੁਜ਼ਾਰਾ?
ਘਰੇ ਇਸ ਤਰ੍ਹਾਂ ਹੀ ਜੀ, ਚਾਚੇ ਘਰੋਂ ਪਾਣੀ ਤਾਰ ਲਾ ਕੇ ਪਾਣੀ ਭਰ ਲਈਦਾ, ਗੁਜ਼ਾਰਾ ਚੱਲਦਾ ਹੈ। ਤੇ ਵੈਸੇ ਤੇ ਘਰ ਵਿੱਚ ਹਨੇਰਾ ਹੀ ਹੁੰਦਾ ਸ਼ਾਮ ਟਾਈਮ ਤੇ। ਹਾਂਜੀ।
ਕੀ ਨਾਂ ਜੀ ਵੀਰ ਜੀ ਤੁਹਾਡਾ?
ਗੁਲਜ਼ਾਰ ਮਸੀਹ।
ਪਿੰਡ ਕਿਹੜਾ ਜੀ?
ਮਾੜੀ ਮੇਗਾ।
ਕੀ ਗੱਲ ਹੋਈ ਹੈ ਜਿਹੜਾ ਕਹਿ ਰਹੇ ਜੀ?
ਗੱਲ ਹੋਈ ਸਰ, ਕੁਝ ਸਮੇਂ ਤੋਂ ਪਾ ਕੇ ਨਾ ਤੇ ਅਸਲ ਜੀ ਬੱਤੀ ਸਾਡਾ ਮੀਟਰ ਨੂੰ ਕੋਈ 30 ਸਾਲ ਪੁਰਾਣਾ ਸਾਡਾ ਮੀਟਰ ਚੱਲਣ ਲਿਆ। ਆਹ 3 ਸਾਲ ਹੋ ਗਏ, ਉਸ ਤੋਂ ਪਿੱਛੇ ਸਾਨੂੰ ਕੋਈ ਬਿੱਲ ਨਹੀਂ ਆਉਂਦਾ ਰਿਹਾ, ਕੋਈ ਨਹੀਂ। ਮਤਲਬ ਕਿ ਅਸੀਂ ਇੱਕ ਦੋ ਵਾਰ ਆਇਆ 200-200 ਰੁਪਏ, ਅਸੀਂ ਤਾਰਨ ਵੀ ਜਾਂਦੇ ਰਹੇ ਤੇ ਸਾਤੋਂ ਮੁਲਾਜ਼ਮਾਂ ਨੇ ਉੱਥੇ ਆਖਿਆ ਕਿ ਨਹੀਂ, ਤੁਹਾਡਾ ਬਿੱਲ ਹੈ ਜਿਹੜਾ ਉਹ ਮਾਫੀ ਵਾਲਾ ਏ, ਤੁਹਾਡਾ ਬਿੱਲ ਨਹੀਂ ਤਰਨਾ। ਅਸੀਂ ਵਾਪਸ ਆ ਜਾਂਦੇ ਰਹੇ। ਆਹ 3 ਸਾਲ ਹੋ ਗਏ ਆ, ਕੁਛ ਸਾਡੇ ਨਾਲ ਇਸ ਬੰਦੇ ਨੇ ਇਦਾਂ ਕੀਤਾ। ਆਹ ਵੇਖੋ, ਏਦਾਂ ਤਾਰ ਦੇ ਟੋਟੇ ਕਰ ਕਰਕੇ ਸੁੱਟ ਕੇ ਜਾਂਦਾ।
ਸਾਰੇ ਘਰ ਮੇਰੇ ਬਾਹਰਲੇ ਬੂਹੇ ਤੋਂ, ਘਰ ਤੋਂ ਲੈ ਕੇ ਮੀਟਰ ਮੇਰਾ ਸੜਕ ਤੇ ਆ, ਕੋਈ 200-250 ਫੁੱਟ ਇੱਥੋਂ ਦੂਰੀ ਤੇ। ਇਹਨੇ ਸਾਰੇ ਉੱਥੋਂ ਪਹਿਲਾਂ ਤੇ 2 ਸਾਲ ਹੋ ਗਏ ਪਹਿਲਾਂ ਨੂੰ ਘਰੋਂ ਮੇਰੀ ਤਾਰ ਲੈ ਗਿਆ ਵੱਢ ਕੇ, ਨੀਲੇ ਰੰਗ ਦੀ, ਉਹ ਮੇਰੀ ਸਰਕਾਰੀ ਤਾਰ ਸੀ, ਉਹ ਵੀ ਮੈਨੂੰ ਨਹੀਂ ਇਹਨੇ ਦਿੱਤੀ, ਉਹ ਪਤਾ ਨਹੀਂ ਇਹਨੇ ਕਿਸੇ ਨੂੰ ਵੇਚ ਘੱਤੀ ਹੈ। ਤੇ ਬਾਅਦ ਦੇ ਵਿੱਚ ਫਿਰ ਥੋੜਾ ਚਿਰ ਬਾਅਦ ਇਹ ਮੇਰਾ ਮੀਟਰ ਲੈ ਗਿਆ, 10-15 ਦਿਨ ਵਾਸਤੇ ਫਿਰ ਕੱਢ ਕੇ ਲੈ ਗਿਆ ਆਪੇ ਹੀ।
ਨਹੀਂ, ਹੁਣ ਤੁਹਾਨੂੰ ਕੀ ਆ ਦਿੱਕਤ ਤੁਹਾਡਾ?
ਹੁਣ ਮੈਨੂੰ ਦਿੱਕਤ ਹੈ ਜੀ, ਆਹ ਵੇਖੋ ਮੇਰੇ ਨਿੱਕਾ ਨਿੱਕਾ ਮੇਰਾ ਪਰਿਵਾਰ ਆ। ਮੈਂ ਆਪਣੇ ਪਰਿਵਾਰ ਦੇ ਵਿੱਚ ਮੇਰਾ ਵੱਡੇ ਮੁੰਡੇ ਦੀਆਂ ਤਿੰਨ ਗੁੱਡੀਆਂ, ਇੱਕ ਲੜਕਾ ਹੈ ਤੇ ਦੂਜੇ ਥੋੜਾ ਜਿਹਾ ਆਹ ਵੇਖੋ, ਆਹ 2-3 ਸਾਲ ਇਸ ਮੁੰਡੇ ਦੇ ਵਿਆਹ ਨੂੰ ਹੋਏ ਆ ਤੇ ਉਹ ਵੀ ਇੱਕ ਪਰਿਵਾਰ ਵਾਂਗੂ ਰਹਿਣ ਡਏ ਆ। ਸਾਡਾ ਕੋਈ ਵੀ ਤਿੰਨ ਦੋ ਬਲਬ ਜਗਦੇ ਆ। ਆ ਵੇਖ ਲਓ ਜੀ ਸਾਹਮਣੇ ਜੀ, ਮੈਂ ਆਪਣੇ ਘਰ ਦੇ ਵਿੱਚ ਖਲੋਤਾ। ਬੇਨਤੀ ਹੈ ਕਿ ਜਿਹੜੀ 600 ਯੂਨਿਟ ਮਾਫ ਆ, ਆਹ ਦੋ ਬਲਬਾਂ ਦੇ ਨਾਲ ਤੇ ਦੋ ਪੱਖਿਆਂ ਦੇ ਨਾਲ ਤੇ ਖਾਧੀ ਨਹੀਂ ਜਾਂਦੀ। ਆਹ ਜਿਹੜਾ ਬਿੱਲ ਆ ਸਾਨੂੰ ਸਰ, ਹੱਥ ਜੋੜ ਕੇ ਸਾਡੀ ਰਿਕੁਐਸਟ ਆ ਕਿ ਅਸੀਂ ਇੰਨੇ ਜੋਗੇ ਨਹੀਂ ਹੈਗੇ, 90,000 ਰੁਪਈਆ ਤੇ ਅਸੀਂ ਸਾਰੀ ਉਮਰ ਨਹੀਂ ਤਾਰ ਸਕਦੇ ਜਿੰਨਾ ਚਿਰ ਸਾਡੀ ਜ਼ਿੰਦਗੀ ਆ। ਤੇ ਬਾਕੀ ਬੇਨਤੀ ਹੱਥ ਜੋੜ ਕੇ ਕਿ ਸਾਨੂੰ ਕੁਛ ਨਾ ਕੁਛ ਸਾਡੇ ਵਾਸਤੇ ਕੀਤਾ ਜਾਵੇ।
ਕੀ ਕੰਮ ਕਰਦੇ ਜੀ ਤੁਸੀਂ?
ਮੈਂ ਜੀ ਅਜੇ ਤੱਕ ਆਟੋ ਚਲਾਉਣਾ ਜੀ। ਆਟੋ ਰਿਕਸ਼ਾ ਚਲਾਉਣਾ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਜਸਪਾਲ ਸਿੰਘ ਆ ਜੀ।
ਹਾਂਜੀ ਵੀਰ ਜੀ, ਗੁਲਜ਼ਾਰ ਮਸੀਹ ਮਾੜੀ ਮੇਘੇ ਵੱਲੋਂ ਤੁਹਾਡੇ ਤੇ ਦੋਸ਼ ਲਾਏ ਗਏ ਵਾ, ਇਹਨਾਂ ਦਾ ਰੰਜਿਸ਼ ਤਹਿਤ ਮੀਟਰ ਪੁੱਟਿਆ ਗਿਆ ਹੈ।
ਭਾਜੀ, ਉਹਨਾਂ ਦਾ ਬਿੱਲ ਵਾ 1 ਲੱਖ ਰੁਪਏ ਦੇ ਲਾਗੇ। ਜਦੋਂ ਖਿੰਦਾ ਹੋ ਸਰਪੰਚ ਸੀ, ਉਹਨਾਂ ਨੇ ਉਹਨਾਂ ਨੂੰ ਉਹ ਵੇਲੇ ਛੁਡਵਾਇਆ ਸੀ ਕਿ ਇਹਨਾਂ ਨੂੰ ਜਾਣ ਦਿਓ, ਕੋਈ ਨਹੀਂ ਤਾਰ ਦਿੰਦੇ ਆ। ਇਹਨਾਂ ਨੇ ਬਿੱਲ ਨਹੀਂ ਤਾਰਿਆ। ਉਸ ਵੱਲੋਂ ਸਾਨੂੰ ਐਕਸੀਅਨ ਸਾਹਿਬ ਵੱਲੋਂ ਹਦਾਇਤ ਸੀ, ਉਹਨਾਂ ਨੇ ਘਲਾਇਆ ਐਕਸੀਅਨ ਤੇ ਐਸਡੀਓ ਸਾਹਿਬ ਨੇ ਕਿ ਜਿਹੜੇ ਜ਼ਿਆਦਾ ਬਿੱਲ ਆ, ਉਹਨਾਂ ਦੇ ਮੀਟਰ ਜਿਹੜੇ ਆ ਪੁੱਟ ਦਿੱਤੇ ਜਾਣ।
ਵੀਰ ਜੀ, ਉਹਨਾਂ ਵੱਲੋਂ ਇਹ ਵੀ ਦੋਸ਼ ਲਾਏ ਗਏ ਆ ਵੀ ਤਾਰਾਂ ਕੱਟ ਕੱਟ ਕੇ ਉਹਨਾਂ ਦੇ ਪੈਰਾਂ ਵਿੱਚ ਸੁੱਟੀਆਂ ਗਈਆਂ ਤੇ ਆਂਢੀਆਂ ਗੁਆਂਢੀਆਂ ਨੂੰ ਕਿਹਾ ਗਿਆ ਗਾ ਵੀ ਜਿਹੜਾ ਇਹਨਾਂ ਦੀ ਤਾਰ ਲਵਾਊਗਾ, ਉਹਨਾਂ ਦੇ ਵੀ ਮੀਟਰ ਪੁੱਟੇ ਜਾਣਗੇ।
ਮੈਂ ਕਿਹਾ ਬਿਲਕੁਲ ਭਾਜੀ, ਇਹੋ ਜਿਹੀ ਗੱਲ ਕਿਸੇ ਨੇ ਨਹੀਂ ਆਖੀ ਤੇ ਨਾ ਸਾਨੂੰ ਆਖਣ ਦੀ ਲੋੜ ਆ।
ਤੇ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਨੇ ਵੀ ਅਸੀਂ ਮੀਟਰ ਜੋ ਸਾਨੂੰ ਅਫਸਰਾਂ ਵੱਲੋਂ ਹਦਾਇਤ ਆ, ਅਸੀਂ ਉਹ ਆਪਦੀ ਕਾਰਵਾਈ ਉਹਨਾਂ ਦੇ ਕਹਿਣ ਦੇ ਤਹਿਤ ਕੀਤੀ ਆ, ਉਸ ਤਰ੍ਹਾਂ ਨਹੀਂ ਕੀਤੀ ਕੋਈ ਵੀ।
ਉਹਨਾਂ ਵੱਲੋਂ ਕਿਹਾ ਗਿਆ ਵਾ ਵੀ ਸਾਡੇ ਘਰ ਦੇ ਵਿੱਚ ਦੋ ਪੱਖੇ ਆ, ਇੱਕ ਬਲਬ ਆ ਤੇ ਇੰਨਾ ਬਿੱਲ ਸਾਨੂੰ ਨਹੀਂ ਆ ਸਕਦਾ, ਇਹ ਰੰਜਿਸ਼ ਦੇ ਤਹਿਤ ਤੇ ਹੋਇਆ ਹੈ।
ਭਾਜੀ, ਇਸ ਦੀ ਅੱਜ ਤੋਂ 10 ਸਾਲ ਦੀ ਪਹਿਲੋਂ ਦੀ ਗੱਲ ਆ ਜੀ। ਦੋ ਸਰਕਾਰਾਂ ਬਦਲ ਚੁੱਕੀਆਂ ਵਾ ਜਦੋਂ ਦਾ ਬਿੱਲ ਵਾ ਇਹਨਾਂ ਦਾ। ਦੋ ਵਾਰਾਂ ਉਦੋਂ ਖਿੰਦਾ ਹੋ ਸਰਪੰਚ ਸੀ, ਉਹਨਾਂ ਨੂੰ ਨਹੀਂ ਤਾਂ ਪੁੱਛ ਦਿੱਤਾ ਜਾਵੇ ਵੀ ਇਹ ਬਿੱਲ ਉਦੋਂ ਇਹ ਇਹਨਾਂ ਕੋਲ ਮੰਗਣ ਗਏ ਆ, ਉਹਨਾਂ ਨੇ ਆਖਿਆ ਵੀ ਰਹਿਣ ਦੇ, ਕੋਈ ਨਹੀਂ ਤਾਰ ਦਿੰਦੇ।
ਮੌਜੂਦਾ ਸਰਕਾਰ ਦੇ ਵਿੱਚ 600 ਯੂਨਿਟ ਮਾਫ ਕੀਤੀ ਗਈ ਹੈ। ਉਹ ਕਹਿੰਦੇ ਇੰਨਾ ਬਿੱਲ ਸਾਨੂੰ ਆ ਨਹੀਂ ਸਕਦਾ, ਸਾਡੇ ਜਿਹੜਾ ਮੀਟਰ ਦੇ ਵਿੱਚ ਤਾਰਾਂ ਲੱਗੀਆਂ, ਉਹਨਾਂ ਦੇ ਵਿੱਚ ਕਈ ਜੋੜ ਪੈਂਦੇ ਨੇ। ਉਹ ਆਂਹਦੇ ਵੀ ਸਾਨੂੰ
ਮਤਲਬ ਉਹਦੀ ਸਾਡੀ ਨਹੀਂ ਗਲਤੀ, ਕੋਈ ਰਾਹ ਦੇ ਵਿੱਚ ਵੀ ਜੋੜ ਕਰਦਾ, ਉਹਦੇ ਚ ਗਾਂਹ ਸਾਨੂੰ ਨਹੀਂ ਇਸ ਗੱਲ ਦਾ ਪਤਾ। ਇਹ ਆਪਦੀ ਅਫਸਰਾਂ ਨੂੰ ਦੱਸ ਮਿਲ ਕੇ ਤੇ ਆਪਦਾ ਕਰਾ ਲਓ ਜੋ ਕਰਾਉਣਾ, ਉਹਦੇ ਵਿੱਚ ਸਾਡੀ ਨਹੀਂ ਕੋਈ ਗਲਤੀ।
ਨਹੀਂ, ਉਹਨਾਂ ਦਾ ਕਹਿਣਾ ਇਹ ਵਾ ਵੀ ਸਾਡੀ ਤਾਰ ਦੇ ਵਿੱਚ ਜੋੜ ਵਾ, ਵੀ ਹੋਰ ਵੀ ਕੋਈ ਦੋ ਤਾਰ ਲਾ ਸਕਦਾ ਵਾ ਤੇ ਉਹਦੇ ਵਿੱਚ ਸਾਡਾ ਕੀ ਕਸੂਰ ਹੈ?
ਤੇ ਭਾਜੀ, ਉਹਦੇ ਵਿੱਚ ਇਹ ਵਾ, ਅਗਲੇ ਨੂੰ ਪੁੱਛ ਸਕਦੇ ਆ, ਅਸੀਂ ਥੋੜਾ ਪੁੱਛ ਸਕਦੇ ਹਾਂ।
ਹੋਰ ਕੁਝ ਕਹਿਣਾ ਚਾਹੋਗੇ?
ਇਹੋ ਹੀ ਆ ਜੀ, ਅਸੀਂ ਅਫਸਰਾਂ ਦੇ ਕਹਿਣ ਤੇ ਜਿਹੜੇ ਮੀਟਰ ਪੁੱਟਿਆ ਵਾ, ਬਿੱਲ ਤੇ 1 ਲੱਖ ਦੇ ਲੱਗ ਛਾਗੇ ਬਿੱਲ ਵਾ ਉਹਨਾਂ ਦਾ।
ਇਹ ਗੁਲਜ਼ਾਰ ਮਸੀਹ ਹੋਣਾਂ ਦਾ?
ਹਾਂਜੀ। ਜੋ ਇਹ ਨਹੀਂ ਵੀ ਇਹਨਾਂ ਦਾ ਕੱਲਿਆਂ ਨਾਲ ਕੋਈ ਸਾਡਾ ਇਹਨਾਂ ਨਾਲ ਕੋਈ ਵੈਰ ਵਿਰੋਧ ਨਹੀਂ ਗਾ, ਕੋਈ ਗੱਲਬਾਤ ਨਹੀਂ, ਕੋਈ ਰੰਜਿਸ਼ ਨਹੀਂ ਗੀ। ਇਹ ਅਸੀਂ ਜੋ ਸਾਨੂੰ ਮਹਿਕਮੇ ਨੇ ਘਲਾਇਆ, ਸੋ ਅਸੀਂ ਕੰਮ ਕੀਤਾ।
ਠੀਕ ਹੈ, ਧੰਨਵਾਦ।